ਆਪਣੀ ਆਪ ਦੀ ਰੋਟੀ ਦਾ ਹੀਲਾ ਵਸੀਲਾ ਹੋਵੇ ਨਾ ਹੋਵੇ, ਪਰ ਕੁਦਰਤ ਨੂੰ ਐਸਾ ਪਿਆਰ ਕਰਨ ਵਾਲਾ ਇੱਕ ਇਨਸਾਨ ਸ਼ਖਸ ਆਪਾਂ ਤੁਹਾਨੂੰ ਮਿਲਾਵਾਂਗੇ ਪਿੰਡ ਹਰੀਨੌ ਦੇ ਵਿੱਚ ਕੋਟਕਪੂਰਾ ਦੇ ਕੋਲ, ਜੋ ਕਿ ਇੱਕ ਕਾਟੋ ਰੱਖੀ ਹੋਈ ਹੈ ਤੇ ਬਦਾਮਾਂ ਨਾਲ ਬਾਈ ਇਹਨੂੰ ਪਾਲਦਾ ਤੇ ਆਪਾਂ ਕਰਾਂਗੇ ਗੱਲਬਾਤ ਕਦੋਂ ਤੋਂ ਰੱਖੀ ਹੈ ਤੇ ਇੰਨਾ ਪਿਆਰ ਹੈ ਜਿਹੜਾ ਬਾਈ ਦੀ ਰੂਹ ਨਾਲ ਪਿਆਰ ਹੈ ਇਹਨੂੰ, ਤੇ ਇਹ ਕਿਵੇਂ ਹੈ, ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਾਟੋ, ਹਨਾ?
ਹਾਂਜੀ ਹਾਂਜੀ ਹਾਂਜੀ
ਜੇ ਕਿਸੇ ਨੂੰ ਪੁੱਛਦੇ ਆ ਬਾਈ ਕਾਟੋ ਵਾਲੇ ਘਰੇ ਜਾਣਾ, ਤਾਂ ਮਤਲਬ ਇਹ ਕਿਵੇਂ ਤੁਹਾਨੂੰ ਇੰਨਾ ਪਿਆਰ ਕਿਵੇਂ ਆ ਤੁਹਾਡੇ ਨਾਲ?
ਹਾਂਜੀ ਹਾਂਜੀ। ਇਹਦਾ ਜੀ ਮੇਰਾ ਬੱਚਾ ਰੱਖਿਆ ਸੀਗਾ ਇਹ ਬੱਚਾ ਲਿਆਂਦਾ ਸੀ, ਇਹ ਗੁੱਡੀ ਕੋਲੇ ਗਿਆ ਸੀ, ਗੁੱਡੀ ਕੋਲੋਂ ਲਿਆਇਆ।
ਅੱਛਾ ਜੀ। ਓਕੇ।
ਉਹ ਅੱਖਾਂ ਨਹੀਂ ਸੀ ਪੂਰੀਆਂ ਇਹਦੀਆਂ, ਅੱਖਾਂ ਬੰਦ ਹੀ ਸੀਗੀਆਂ।
ਹਾਂਜੀ। ਅੱਛਾ।
ਇਹ ਮੈਂ ਉੱਥੋਂ ਇਹਨੂੰ ਲੈ ਆਇਆ।
ਓਕੇ।
ਹਾਂ, ਇਹਨੂੰ ਮੈਂ ਦੁੱਧ ਪਾਣੀ ਪਿਆਉਣ ਲੱਗ ਪਿਆ, ਮੇਰੇ ਕੋਲੇ ਰਹਿਣ ਲੱਗ ਪਿਆ। ਮੇਰੇ ਕੋਲੇ ਫਿਰ ਸੱਤਾਂ ਦਿਨਾਂ ਬਾਅਦ ਇਹਦੀਆਂ ਅੱਖਾਂ ਉਘੜੀਆਂ।
ਅੱਛਾ ਜੀ।
ਇਹਨੇ ਮੈਨੂੰ ਹੀ ਵੇਖਿਆ।
ਤੇ ਦੁੱਧ ਆਪਾਂ ਇਹਨੂੰ ਕਿਵੇਂ ਪਿਆਉਂਦੇ ਰਹੇ ਫਿਰ ਜਦੋਂ ਅੱਖਾਂ ਬੰਦ ਸੀ?
ਇਹਨੂੰ ਮੈਂ ਰੂੰ ਦੀ ਬੱਤੀ ਨਾਲ ਅਹ, ਭਿਉਂ ਕੇ ਤੇ ਉਹ ਮੈਂ ਉਹਦੇ ਨਾਲ ਇਹਨੂੰ ਮੈਂ ਪਿਆਉਂਦਾ ਰਿਹਾ।
ਅੱਛਾ। ਠੀਕ ਹੈ ਜੀ।
ਮੂੰਹ ਦੇ ਵਿੱਚ ਪਾਉਂਦੇ ਬੱਤੀ ਨੂੰ ਚੁੰਘੀ ਜਾਂਦਾ ਸੀ ਤੇ ਮੈਂ ਉੱਤੋਂ ਨੱਪੀ ਜਾਂਦਾ ਸੀ।
ਜੀ। ਤੇ ਇਹਨੂੰ ਤਾਂ ਨਿੱਘ ਹੁੰਦਾ, ਜਿਵੇਂ ਕਹਿ ਦਈਏ ਵੀ ਮਾਂ ਦੀ ਗੋਦ ਦਾ ਨਿੱਘ, ਉਵੇਂ ਇਹਨੂੰ ਆਪਦੇ ਆਲਣੇ ਦਾ ਵੀ ਨਿੱਘ ਹੁੰਦਾ।
ਹਾਂ ਹਾਂ ਹਾਂ
ਉਸੇ ਤਰ੍ਹਾਂ ਫਿਰ ਇਹ ਨਿੱਘ ਤੁਹਾਡੇ ਨਾਲ ਮਾਂ ਦਾ ਨਿੱਘ ਜਾਂ ਆਲਣੇ ਦਾ ਨਿੱਘ ਕਿਵੇਂ ਮਾਣਦੀ ਸੀ ਇਹ?
ਹਾਂ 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 ਹਾਂ। ਆ ਜਾ ਰੇ, ਚਲਾ ਆ ਜਾ ਪੁੱਤ। ਇਹ ਉਹੀ ਸਮਝਦੀ ਸੀ ਮੇਰਾ ਜ- ਜੇਬ ਆ ਜਿਹੜੀ, ਤੇ ਮੈਂ ਤੇ ਮੇਰੀ ਜੇਬ ਆਂਹਲਾ ਹੀ ਸੀ ਇਹਦਾ।
ਅੱਛਾ ਜੀ। ਅੱਛਾ।
ਮਾਂ ਵੀ ਮੈਂ ਹੀ ਆ ਤੇ ਪਿਓ ਵੀ ਮੈਂ ਹੀ ਆ ਤੇ ਆਂਹਲਾ ਵੀ ਮੈਂ ਹੀ ਆ।
ਠੀਕ ਹੈ ਜੀ, ਠੀਕ ਹੈ। ਤੇ ਕਦੇ ਇਦਾਂ ਦਾ ਸੀਨ ਵੀ ਹੋਇਆ ਵੀ ਆਪਾਂ ਘਰੇ ਹੋਈਏ ਜਾਂ ਇਹਨੂੰ ਖੁੱਲਾ ਛੱਡਤਾ ਹੋਵੇ ਤੇ ਜਾਂ ਆਪਣੇ ਘਰੇ ਵਾਪਸ ਨਾ ਆਈ ਹੋਵੇ ਤੇ ਮਨ ਤੇ ਕੋਈ ਇਹੋ ਜਿਹੀ ਬੀਤੀ ਹੋਵੇ ਵੀ ਯਾਰ ਮੇਰਾ ਨਾਲੋਂ ਕਲੇਜੇ ਦੇ ਨਾਲੋਂ ਲਹਿ ਕੇ ਟੁਕੜਾ ਕਿਤੇ ਖੋ ਗਿਆ, ਕੋਈ ਇਦਾਂ ਦਾ ਵੀ ਹੋਇਆ ਕੁਛ?
ਨਹੀਂ, ਘਰ ਦੇ ਵਿੱਚੋਂ ਨਹੀਂ ਇਹ ਗਿਆ, ਬਾਹਰ ਹੀ ਕੰਮ ਕਰਦੇ, ਝੋਨਾ ਲਾਉਂਦੇ ਸੀ ਤੇ ਝੋਨਾ ਲਾਉਂਦੇ ਤੇ ਇੱਕ ਦਿਨ ਵਿਛੜਿਆ ਅਸੀਂ ਉਸ ਰਾਤ ਨਾ ਰੋਟੀ ਖਾਧੀ ਨਾ ਦਿਨ ਖਾਧੀ।
ਅੱਛਾ। ਠੀਕ ਹੈ ਜੀ। ਓਕੇ। ਅੱਛਾ।
ਅਸੀਂ ਦੂਜੇ ਦਿਨ ਅਸੀਂ ਰੋਟੀ ਖਾਧੀ ਜਦੋਂ ਇਹ ਮਿਲ ਗਿਆ।
ਅੱਛਾ। ਲਓ।
ਅਸੀਂ ਜਾ ਕੇ ਰੋਟੀ ਵੀ ਨਹੀਂ ਖਾਧੀ ਗੀ, ਉਵੇਂ ਪਈਆਂ ਰਹੀਆਂ।
ਹਾਂਜੀ।
ਜਦੋਂ ਇਹ ਸਾਨੂੰ ਮਿਲ ਗਿਆ, ਨੌ ਦਸ ਵਜੇ ਮਿਲਿਆ ਇਹ, ਅਸੀਂ ਨੌ ਦਸ ਵਜੇ ਰੋਟੀ ਖਾਧੀ ਅਸੀਂ।
ਹਾਂਜੀ। ਠੀਕ ਹੈ। ਅੱਛਾ।
ਤੇ ਉਦੋਂ ਬਾਅਦ ਇਹਨੇ ਵੀ ਰੋਟੀ ਰੱਜ ਕੇ ਖਾਧੀ ਤੇ ਸਾਰਿਆਂ ਨੇ ਰੱਜ ਕੇ ਰੋਟੀ ਖਾਧੀ।
ਬਹੁਤ ਵਧੀਆ ਸੋਚ ਆ ਬਾਪੂ ਜੀ ਦੀ। ਇਹ ਕੀ ਕਰਦੇ ਵੀ ਇਹਨੂੰ ਪਿੰਜਰੇ ਦੇ ਅੰਦਰ ਐ ਨਹੀਂ ਵੀ ਆਪਣੇ ਕੋਲੇ ਪਿੰਜਰਾ ਤੇ ਉਹਨੂੰ ਕੈਦ ਕਰ ਦੋ ਤੇ ਬੰਨ ਕੇ ਰੱਖੋ, ਇਹੋ ਜਿਹਾ ਕੋਈ ਸੀਨ ਨਹੀਂ। ਉਹਨੂੰ ਬਸ ਮਸਾਂ ਹੀ ਕਿਤੇ ਜਾਨਵਰਾਂ ਤੋਂ ਬਚਾਉਣ ਲਈ ਦੋ ਚਾਰ ਘੰਟੇ ਜਾਂ ਰਾਤ ਹੀ ਉਹਨੂੰ ਪਿੰਜਰੇ 'ਚ ਰੱਖਦੇ ਆ ਤੇ ਦਿਨੇ ਆ ਤੁਸੀਂ ਦੇਖ ਸਕਦੇ ਹੋ ਦਰਖਤ ਦੇ ਉੱਤੇ, ਫੇਰ ਉਹਨੂੰ ਖੁੱਲਾ ਆਜ਼ਾਦ ਛੱਡ ਦਿੰਦੇ ਆ। ਤੇ ਬਾਈ ਤੁਸੀਂ ਆ ਮਗਰ ਬਾਪੂ ਦਾ ਘਰ ਦੇਖ ਲਿਓ, ਇੱਕ ਕਮਰੇ ਦੇ ਵਿੱਚ ਵਿਚਾਰੇ ਕਿੰਨੇ ਜੀ ਰਹਿੰਦੇ ਆ ਇਹ। ਸਾਰਿਆਂ ਨੂੰ ਰਿਕੁਐਸਟ ਇਹੀ ਆ ਵੀ ਵੀਡੀਓ ਨੂੰ ਜਿੰਨੇ ਜਾਣੇ ਵੱਧ ਤੋਂ ਵੱਧ ਸ਼ੇਅਰ ਕਰਨਗੇ, ਜਿਹੜਾ ਵੀਰ ਤਾਂ ਮਦਦ ਕਰ ਸਕਦਾ ਉਹ ਸ਼ੇਅਰ ਕਰਨ ਦੇ ਨਾਲ ਨਾਲ ਮਦਦ ਵੀ ਕਰਿਓ। ਸੌ ਪੰਜਾਹ ਰੁਪਏ ਤੋਂ ਲੈ ਕੇ ਹਜ਼ਾਰ ਤੱਕ ਜਿੰਨੀ ਵੀ ਯਾਰ ਤੁਸੀਂ ਮਦਦ ਕਰ ਸਕਦੇ ਹੋ। ਜੇ ਆਪਣੀ ਵੀਡੀਓ ਪੰਜ ਚਾਰ ਲੱਖ ਚੱਲਦੀ ਆ ਤਾਂ ਮੈਨੂੰ ਐ ਲੱਗਦਾ ਜੇ ਇਹਦੇ ਵਿੱਚੋਂ ਕੋਈ ਚਾਲੀ ਪੰਜਾਹ ਹਜ਼ਾਰ ਬੰਦਾ ਵੀ ਜੇ ਉਹਦੇ ਚੋਂ ਸੌ ਪੰਜਾਹ ਕੋਈ ਹਜ਼ਾਰ ਰੁਪਈਆ ਵੀ ਪਾਊਗਾ ਤਾਂ ਬਾਪੂ ਨੂੰ ਐ ਲੱਗਦਾ ਵੀ ਮਦਦ ਵਧੀਆ ਹੋ ਜੂ ਤੇ ਬਾਪੂ ਦੇ ਸਿਰ ਤੇ ਇੱਕ ਵਧੀਆ ਪੱਕੀ ਛੱਤ ਹੋ ਜੂਗੀ। ਤੇ ਜਿਹੜੇ ਦੇਖਣਗੇ ਬਾਈ ਜਰੂਰ ਤੁਸੀਂ ਬਾਈ ਦੀ ਮਦਦ ਕਰਨੀ ਹੈ। ਸਕਰੀਨ ਤੇ ਆਪਾਂ ਨੰਬਰ ਵੀ ਦਵਾਂਗੇ, ਭਾਵੇਂ ਤੁਸੀਂ ਕਾਲ ਕਰਕੇ ਬਾਈ ਨੂੰ ਪੈਸੇ ਪਾ ਦਿਓ ਅਕਾਊਂਟ ਨੰਬਰ 'ਚ, ਤੇ ਸਕਰੀਨ ਤੇ ਆਪਾਂ ਅਕਾਊਂਟ ਨੰਬਰ ਵੀ ਦੇ ਦਾਂਗੇ। ਇੰਨੀ ਕੁ ਮਦਦ ਜਰੂਰ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਆਪਾਂ ਨਵੀਂ ਵੀਡੀਓ ਲੈ ਕੇ ਮਿਲਾਂਗੇ ਤੁਹਾਨੂੰ ਪੇਜ ਤੇ, ਤੇ ਪੇਜ ਨੂੰ ਫੋਲੋ ਕਰ ਲਿਓ।